ਇਹ ਰਾਵਣ ਰੂਪੀ ਜਿਹੜਾ ਸਾਡਾ ਬਣਾਇਆ ਹੋਇਆ ਇਹਨਾਂ ਦਾ ਪੁਤਲਾ, ਜਿਹਦੇ ਵਿੱਚ ਮੁੱਖ ਮੰਤਰੀ ਸਾਰਿਆਂ ਦੇ ਚਿਹਰੇ ਹੋਣਗੇ, ਸਾਰੀ ਸੋਸ਼ਲ ਮੀਡੀਆ ਦੇ ਵਿੱਚ ਅਸੀਂ ਤੁਹਾਨੂੰ ਇਹਨੂੰ ਘੁੰਮਦਾ ਵਿਖਾਵਾਂਗੇ। ਸਾਡੇ ਹੱਕ ਦੇ ਵਿੱਚ ਸੋਸ਼ਲ ਮੀਡੀਆ 'ਚ ਘੁੰਮੂਗਾ। ਇਹ ਵਾਕਈ ਜਿਹੜਾ ਹੈਗਾ ਰਾਵਣ ਹੈ, ਇਸ ਦੀ ਉਦਾਹਰਨ ਤੁਹਾਨੂੰ ਸ਼ਾਮ ਤੱਕ ਮਿਲ ਜੂਗੀ। ਪਿੰਡਾਂ ਦੇ ਵਿੱਚ ਇਹਨਾਂ ਦੇ ਬੜੇ ਹੈਗੇ ਆ ਜਿਹੜੇ ਪ੍ਰਧਾਨ ਬਣਾਏ ਹੋਏ ਆ, ਉਹਨਾਂ ਨੂੰ ਕਹਾਂਗੇ ਅਸੀਂ ਤੁਹਾਡੇ ਕੋਲ ਆ ਗਏ ਆ, ਤੁਸੀਂ ਹੱਲ ਕਰਾ ਦਿਓ, ਸਾਨੂੰ ਮਿਲਾ ਦਿਓ। ਜੇ ਵਾਕਿਆ ਸੱਚਾ ਹੋਊਗਾ ਤਾਂ ਸਾਨੂੰ ਸ਼ਹਿਰ ਵਾਲੇ ਆਪੇ ਦੱਸਣਗੇ ਵੀ ਸਾਡਾ ਮੁੱਖ ਮੰਤਰੀ ਦਾ ਬਹੁਤ ਸੱਚਾ, ਤੁਸੀਂ ਕਿਉਂ ਇਹ ਕੰਮ ਕਰੀ ਜਾਂਦੇ ਹੋ। ਤੁਸੀਂ ਦੇਖ ਲਿਓ, ਸਾਥ ਸਾਡਾ ਦਿੰਦੇ ਅੱਜ ਕਿ ਮੁੱਖ ਮੰਤਰੀ ਦਿੰਦੇ, ਤੁਹਾਡੇ ਸਾਹਮਣੇ ਹੋਊਗਾ ਕੈਮਰਾ। ਵੀ ਇਹਦਾ ਘਰ ਹੈ, ਉਹ ਲੱਭਦੇ ਲੱਭਦੇ ਤਿੰਨ ਸਾਲ ਹੋ ਗਏ। ਡ੍ਰੀਮਲੈਂਡ ਕਲੋਨੀ ਦੇ ਦਰਸ਼ਨ ਨਹੀਂ ਕਿਸੇ ਨੂੰ ਕਰਨ ਦਿੱਤੇ, ਪਾਰਕਿੰਗ ਦੇ ਵੀ ਨਹੀਂ। ਅਸੀਂ ਉਹਨਾਂ ਦੇ ਲੋਕਾਂ ਕੋਲ ਜਾਵਾਂਗੇ, ਸੰਗਰੂਰ ਦੇ, ਸੰਗਰੂਰ ਦੀ ਸੀਟ ਹੈ, ਉਹਨਾਂ ਨੂੰ ਪੁੱਛਾਂਗੇ ਭਾਈ ਸਾਨੂੰ ਤਾਂ ਉਸ ਘਰ 'ਚ ਮਿਲਿਆ ਨਹੀਂ ਅੱਜ ਤੱਕ, ਕੀ ਤੁਹਾਨੂੰ ਕਿੱਥੇ ਮਿਲਦਾ? ਰਾਵਣ ਰੂਪੀ ਜਿਹੜਾ ਪੁਤਲਾ ਹੈ, ਉਹਦੇ ਵਿੱਚ ਰਾਵਣ ਮੁੱਖ ਮੰਤਰੀ ਹੈ ਤੇ ਜਿਹੜਾ ਇਹਦੇ ਦਸ ਸਿਰਾ ਪੂਰੀ ਦੀ ਪੂਰੀ ਜਿਹੜੀ ਹੈਗੀ ਹੈ ਮੰਤਰੀ ਮੰਡਲ ਹੈ, ਨਾਲ ਇਹਦੇ ਜਿਹੜੇ ਹੈਗੇ ਆਕਾ ਅਸੀਂ ਸਿਸੋਦੀਆ ਤੇ ਨਾਲ ਕੇਜਰੀਵਾਲ, ਸਾਰਿਆਂ ਦਾ ਹੀ ਅੱਜ ਪੁਤਲਾ ਫੂਕਣਾ।
ਕੀ ਲੱਗਦਾ ਫਿਰ ਹੱਲ ਹੋ ਜੂ ਇਦਾਂ ਪੁਤਲੇ ਫੂਕਣ ਦੇ ਨਾਲ, ਕਰਨ ਦੇ ਨਾਲ ਹੋਊ?
ਪੰਜਾਬ ਵਾਲਿਆਂ ਨੇ ਵਿਚਾਰਿਆਂ ਨੇ ਬੜੇ ਚਾਅ ਦੇ ਨਾਲ ਮੁੱਖ ਮੰਤਰੀ ਬਣਾਇਆ ਸੀ, ਸਾਰਿਆਂ ਨੇ ਵੋਟਾਂ ਪਾਈਆਂ, ਬਾਨਵੇਂ ਐਮਐਲਏ ਦੇ ਤੇ ਮੁੱਖ ਮੰਤਰੀ ਬਣਾਦਾ ਵੀ ਸਾਡਾ ਆਮ ਘਰਾਂ ਦਾ ਮੁੱਖ ਮੰਤਰੀ ਬਣ ਗਿਆ, ਹੁਣ ਸਾਡੇ ਕੰਮ ਹੋਣਗੇ, ਸਾਡੀ ਸੁਣੂਗਾ। ਪੂਰੇ ਪੰਜਾਬ ਦੇ ਬੇਰੁਜ਼ਗਾਰ ਇੰਨੇ ਇਹਨਾਂ ਤੋਂ ਦੁਖੀ ਹੋ ਚੁੱਕੇ ਆ ਵੀ ਇੱਕ ਰਾਵਣ ਦੇ ਰੂਪ ਦੇ ਵਿੱਚ ਇਹਦਾ ਜਿਹੜਾ ਹੈਗਾ ਪ੍ਰਚਾਰ ਜਿਹੜਾ ਹੈਗਾ ਉਲਟੀ ਇੱਥੇ ਚੱਲ ਰਿਹਾ। ਇਹਦੇ ਲੋਕਾਂ ਕੋਲ ਜਿਹੜੇ ਇਹਦੇ ਵੋਟਰ ਆ, ਉਹਨਾਂ ਕੋਲ ਜਾ ਕੇ ਵਿਖਾ ਕੇ ਪੁੱਛਿਆ ਜਾ ਸਕੇ ਵੀ ਕੀ ਵਾਕਈ ਇਹ ਰਾਵਣ ਹੈ।
ਸੰਗਰੂਰ ਦੇ ਵਿੱਚ ਅੱਜ ਸੰਗਰੂਰ ਦੇ ਵਿੱਚ ਵੱਖਰਾ ਦੁਸ਼ਹਿਰਾ ਮਨਾਇਆ ਜਾਣਾ। ਇਹ ਦੁਸ਼ਹਿਰਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਪੁਤਲੇ ਨੂੰ ਫੂਕ ਕੇ ਮਨਾਇਆ ਜਾਣਾ। ਮੇਰੇ ਪਿੱਛੇ ਤੁਸੀਂ ਪੁਤਲਾ ਦੇਖ ਰਹੇ ਹੋ। ਮੇਰੇ ਨਾਲ ਬੇਰੁਜ਼ਗਾਰ ਆਗੂ ਰਮਨ ਮਲੋਟ ਨੇ, ਗੱਲਬਾਤ ਕਰਾਂਗੇ। ਕੀ ਜ਼ਰੂਰਤ ਪੈਗੀ ਮੁੱਖ ਮੰਤਰੀ ਸਾਹਿਬ ਦੇ ਸ਼ਹਿਰ ਦੇ ਵਿੱਚ ਆ ਕੇ ਮੁੱਖ ਮੰਤਰੀ ਸਾਹਿਬ ਦਾ ਪੁਤਲਾ ਉਹ ਵੀ ਦੁਸ਼ਹਿਰੇ ਵਾਲੇ ਦਿਨ ਫੂਕਣ ਦੀ, ਇਹ ਕਹਿ ਕੇ ਕਿ ਅਸਲ ਦੇ ਵਿੱਚ ਦੁਸ਼ਹਿਰੇ ਦੇ ਦਿਨ ਇਹਨਾਂ ਦਾ ਪੁਤਲਾ ਫੂਕਿਆ ਜਾਵੇ, ਕੀ ਜ਼ਰੂਰਤ ਪੈਗੀ?
ਦੇਖੋ, ਜਦੋਂ ਉਹ ਕਹਿੰਦੇ ਆ ਨਾ ਵੀ ਪਾਣੀ ਜਿਹੜਾ ਹੈਗਾ ਪੁਲਾਂ ਤੋਂ, ਸਿਰ ਤੋਂ ਸਭ ਕੁਝ ਟੱਪ ਗਿਆ, ਹੁਣ ਤਿੰਨ ਸਾਲ ਇਸੇ ਇੰਤਜ਼ਾਰ 'ਚ ਟੱਪ ਗਿਆ ਵੀ ਨਹੀਂ ਸਾਲ ਪਹਿਲਾਂ ਕੋਈ ਗੱਲ ਨਹੀਂ, ਅਗਲੇ ਸਾਲ ਕੰਮ ਕਰਨਗੇ, ਦੂਜਾ ਕੋਈ ਗੱਲ ਨਹੀਂ ਹੁਣ ਤਾਂ ਕਰਨਗੇ, ਕਿਉਂਕਿ ਐਂ ਲੱਗਦਾ ਸੀ ਵੀ ਇਹ ਤਾਂ ਵੀ ਆਉਂਦੇ ਹੀ ਸਾਰਾ ਕੁਝ ਕਰ ਦੇਣਗੇ। ਪਰ ਆਖਰਕਾਰ ਮਜਬੂਰ ਹੋ ਕੇ ਸਾਨੂੰ ਇਹ ਸਟੈਪ ਲੈਣਾ ਪਿਆ ਕਿ ਇੱਕ ਤਿਉਹਾਰ ਵਾਲੇ ਦਿਨ ਜਿਹੜਾ ਇੱਕ ਇੱਥੋਂ ਦਾ ਜਿਹੜਾ ਮੁੱਖ ਮੰਤਰੀ ਹੈ ਸੰਗਰੂਰ ਦਾ, ਇੱਥੋਂ ਦਾ ਲੋਕਲ ਮੁੱਖ ਮੰਤਰੀ ਹੈ, ਉਹਦੇ ਸ਼ਹਿਰ ਦੇ ਵਿੱਚ ਉਸ ਨੂੰ ਰਾਵਣ ਦਾ ਰੂਪ ਦੇਣਾ ਪੈ ਗਿਆ। ਕਿਉਂਕਿ ਜਿਹੜਾ ਹੈਗਾ ਇੱਥੇ ਅਸੀਂ ਲੱਖਾਂ ਵਾਰ, ਤੁਸੀਂ ਵੀ ਦੇਖਿਆ ਕਿੰਨੇ ਵਾਰ, ਸੈਂਕੜੇ ਵਾਰ ਅਸੀਂ ਕੋਠੀ ਤੇ ਜਾ ਕੇ ਵੇਖ ਲਿਆ, ਸਭ ਕੁਝ ਕਰ ਲਿਆ, ਪਰ ਕੋਈ ਜੂੰ ਨਹੀਂ ਸਰਕੀ। ਅਸੀਂ ਇਹ ਸੋਚਿਆ ਕੀ ਪਤਾ ਇਹਦੇ ਜਿਹੜਾ ਸ਼ਹਿਰ ਦੇ ਵਿੱਚ ਇਹਦੇ ਲੋਕਾਂ ਕੋਲ ਜਿਹੜੇ ਇਹਦੇ ਵੋਟਰ ਆ, ਉਹਨਾਂ ਕੋਲ ਜਾ ਕੇ ਵਿਖਾ ਕੇ ਪੁੱਛਿਆ ਜਾ ਸਕੇ ਵੀ ਕੀ ਵਾਕਈ ਇਹ ਰਾਵਣ ਹੈ। ਅਸੀਂ ਤਾਂ ਗਲਤ ਨਹੀਂ ਕਿਤੇ, ਉੱਥੇ ਹੀ ਅਸੀਂ ਲੱਗੇ ਰਹਿੰਦੇ ਆ। ਇਹ ਕਿਤੇ ਕੰਮ ਕਰਦਾ ਹੋਵੇ, ਸ਼ਹਿਰ ਵਾਲੇ ਕਹਿਣ ਵੀ ਉਹਦਾ ਕੰਮ ਹੀ ਬਹੁਤ ਕਰਦਾ। ਅਸੀਂ ਸ਼ਹਿਰ ਦੇ ਵਿੱਚ ਜਾਵਾਂਗੇ, ਰਾਵਣ ਰੂਪੀ ਜਿਹੜਾ ਪੁਤਲਾ ਹੈ, ਉਹਦੇ ਵਿੱਚ ਰਾਵਣ ਮੁੱਖ ਮੰਤਰੀ ਹੈ ਤੇ ਜਿਹੜਾ ਇਹਦੇ ਦਸ ਸਿਰਾ ਪੂਰੀ ਦੀ ਪੂਰੀ ਜਿਹੜੀ ਹੈਗੀ ਹੈ ਮੰਤਰੀ ਮੰਡਲ ਹੈ, ਨਾਲ ਇਹਦੇ ਜਿਹੜੇ ਹੈਗੇ ਆਕਾ ਅਸੀਂ ਸਿਸੋਦੀਆ ਤੇ ਨਾਲ ਕੇਜਰੀਵਾਲ, ਸਾਰਿਆਂ ਦਾ ਹੀ ਅੱਜ ਪੁਤਲਾ ਫੂਕਣਾ ਰਾਵਣ ਬਣਾ ਕੇ। ਪਰ ਜਾਵਾਂਗੇ ਅਸੀਂ ਮਾਰਚ ਕਰਦੇ ਹੋਏ, ਪੂਰੇ ਸ਼ਹਿਰ ਚੋਂ ਮਾਰਚ ਨਿਕਲੂਗਾ। ਸ਼ਹਿਰ ਦੇ ਵਿੱਚ ਚਾਹੇ ਇਹਦਾ ਲੋਕਲ ਜਿਹੜਾ ਸ਼ਹਿਰ ਦਾ, ਚਾਹੇ ਪਿੰਡਾਂ ਦੇ ਵਿੱਚ ਆ ਕੇ ਖਰੀਦਦਾਰੀ ਕਰਦਾ ਦੇਖੂਗਾ, ਉਹ ਦੇਖੂਗਾ ਕਿ ਸਾਡਾ ਮੁੱਖ ਮੰਤਰੀ ਜਿਹੜਾ ਹੈਗਾ ਵੀ ਪੂਰੇ ਪੰਜਾਬ ਦੇ ਬੇਰੁਜ਼ਗਾਰ ਇੰਨੇ ਇਹਨਾਂ ਤੋਂ ਦੁਖੀ ਹੋ ਚੁੱਕੇ ਆ ਵੀ ਇੱਕ ਰਾਵਣ ਦੇ ਰੂਪ ਦੇ ਵਿੱਚ ਇਹਦਾ ਜਿਹੜਾ ਹੈਗਾ ਪ੍ਰਚਾਰ ਜਿਹੜਾ ਹੈਗਾ ਉਲਟੀ ਇੱਥੇ ਚੱਲ ਰਿਹਾ। ਪਰ ਹੈ ਕੀ ਹੈਗਾ ਰਾਵਣ, ਕੁਝ ਵੀ ਨਹੀਂ ਹੋ ਰਿਹਾ, ਇਕੱਲਾ ਸੋਸ਼ਲ ਮੀਡੀਆ ਤੇ ਪ੍ਰਚਾਰ ਹੋ ਰਿਹਾ। ਇਸ ਕਰਕੇ ਮਜਬੂਰ ਹੋ ਕੇ ਤਿਉਹਾਰ ਵਾਲੇ ਦਿਨ ਘਰਾਂ ਚੋਂ ਛੱਡ ਕੇ ਸਾਰਿਆਂ ਨੂੰ ਸਾਨੂੰ ਆ ਕੇ ਇੱਥੇ ਰਾਵਣ ਬਣਾ ਕੇ ਸਰਕਾਰ ਦਾ ਸਾਨੂੰ ਫੂਕਣਾ ਪੈ ਰਿਹਾ।
ਤੁਸੀਂ ਕਹਿੰਦੇ ਹੋ ਕਿ ਲੋਕਾਂ ਤੋਂ ਪੁੱਛਾਂਗੇ ਕਿ ਵਾਕਿਆ ਦੇ ਵਿੱਚ ਇਹੀ ਰਾਵਣ ਨੇ ਕਿ ਸਾਨੂੰ ਭੁਲੇਖਾ ਨਾ ਹੋਵੇ। ਹੁਣ ਤੁਸੀਂ ਤਾਂ ਅੱਜ ਪੁਤਲਾ ਬਣਾ ਕੇ ਫੂਕ ਰਹੇ ਹੋ, ਤੁਹਾਨੂੰ ਸ਼ੋਰ ਆ ਕਿ ਇਹ ਭਾਈ ਅੱਜ ਦੇ ਸਮੇਂ ਦੇ ਰਾਵਣ ਹੀ ਇਹ ਨੇ?
ਸਾਨੂੰ ਕੀ ਸ਼ੋਰ ਹੈ, ਸਾਰੇ ਹੁਣ ਤਾਂ ਪੰਜਾਬ ਨੂੰ ਹੀ ਸ਼ੋਰ ਹੋ ਚੁੱਕਿਆ ਹੈ। ਉਹ ਵੱਖਰੀ ਗੱਲ ਹੈ, ਕੁਝ ਲੋਕ ਸਾਹਮਣੇ ਆ ਗਏ ਆ, ਕੁਝ ਦੋ ਮਹੀਨਿਆਂ ਨੂੰ ਆ ਜਾਣਗੇ ਤੇ ਕੁਝ ਚਾਰ ਮਹੀਨਿਆਂ ਨੂੰ ਆ ਜਾਣਗੇ। ਸਾਰਾ ਪੰਜਾਬ ਹੀ ਇਹ ਗੱਲ ਕਹੂਗਾ। ਜੋ ਅਸੀਂ ਸ਼ੁਰੂਆਤ ਕੀਤੀ ਹੈ ਨਾ, ਅਸੀਂ ਅੱਜ ਸ਼ੁਰੂਆਤ ਕੀਤੀ ਹੈ, ਇਸ ਦੀ ਉਦਾਹਰਨ ਤੁਹਾਨੂੰ ਸ਼ਾਮ ਤੱਕ ਮਿਲ ਜੂਗੀ। ਇਹ ਰਾਵਣ ਰੂਪੀ ਜਿਹੜਾ ਸਾਡਾ ਬਣਾਇਆ ਹੋਇਆ ਇਹਨਾਂ ਦਾ ਪੁਤਲਾ, ਜਿਹਦੇ ਵਿੱਚ ਮੁੱਖ ਮੰਤਰੀ ਸਾਰਿਆਂ ਦੇ ਚਿਹਰੇ ਹੋਣਗੇ, ਸਾਰੀ ਸੋਸ਼ਲ ਮੀਡੀਆ ਦੇ ਵਿੱਚ ਅਸੀਂ ਤੁਹਾਨੂੰ ਇਹਨੂੰ ਘੁੰਮਦਾ ਵਿਖਾਵਾਂਗੇ। ਸਾਡੇ ਹੱਕ ਦੇ ਵਿੱਚ ਸੋਸ਼ਲ ਮੀਡੀਆ 'ਚ ਘੁੰਮੂਗਾ ਕਿ ਵਾਕਈ ਇਹਨਾਂ ਨੇ ਸਹੀ ਪਹਿਲ ਕੀਤੀ ਹੈ। ਇਹ ਵਾਕਈ ਜਿਹੜਾ ਹੈਗਾ ਰਾਵਣ ਹੈ। ਸਾਰੀ ਇਹਦੀ ਜਿਹੜੀ ਹੈਗੀ ਹੈ ਕੈਬਨਿਟ ਹੈ, ਉਹ ਸਾਰੀ ਇਹਦੇ ਰਾਵਣ ਦੇ ਜਿਹੜੇ ਸਿਰ ਸੀਗੇ, ਉਹ ਸਾਰੇ ਵਾਕਈ ਦੇ ਸਿਰ ਹੈਗੇ।
ਪਰ ਇਹ ਵੀ ਮੰਨਿਆ ਜਾਂਦਾ ਕਿ ਮੁੱਖ ਮੰਤਰੀ ਸਾਹਿਬ ਦਿਲ 'ਚ ਗੱਲ ਬੜੀ ਡੂੰਘੀ ਰੱਖਦੇ ਨੇ, ਜੇ ਕੋਈ ਉਹਨਾਂ ਦੇ ਖਿਲਾਫ ਗੱਲ ਕਰਦਾ। ਤੁਸੀਂ ਅੱਜ ਪੁਤਲਾ ਉਹਨਾਂ ਦੇ ਸ਼ਹਿਰ ਦੇ ਵਿੱਚ ਆ ਕੇ ਫੂਕ ਰਹੇ ਹੋ, ਜੇ ਕਿਤੇ ਗੱਲ ਇਹ ਦਿਲ ਤੇ ਲਾਗੇ ਫੇਰ?
ਦੇਖੋ, ਮੁੱਖ ਮੰਤਰੀ ਨੂੰ ਫਿਰ ਇਹ ਅਹਿਸਾਸ ਹੋ ਜਾਣਾ ਚਾਹੀਦਾ ਸੀ। ਅਸੀਂ ਕੋਠੀਆਂ ਦੇ ਅੱਗੇ ਜਾ ਕੇ ਵੇਖ ਲਿਆ, ਮੀਟਿੰਗਾਂ ਇਹ ਦੇ ਕੇ ਭੱਜ ਗਏ, ਮੀਟਿੰਗਾਂ ਨਹੀਂ ਕਰਦਾ ਸੀਗਾ। ਅਸੀਂ ਘੱਟੋ ਘੱਟ ਪੰਦਰਾਂ ਦਿਨ ਹੋ ਗਏ, ਵੀਹ ਦਿਨ ਫੁੱਲ ਪ੍ਰਚਾਰ ਚੱਲ ਰਿਹਾ ਸੋਸ਼ਲ ਮੀਡੀਆ ਤੇ ਸਾਰੇ ਕਿਤੇ ਵੀ ਇੱਥੇ ਇਕੱਠੇ ਹੋ ਕੇ ਰਾਵਣ ਰੂਪੀ ਪੁਤਲਾ ਬਣਾ ਕੇ ਇਹਦਾ ਫੂਕਿਆ ਜਾਣਾ। ਜੇ ਇਹਦੇ ਮਨ ਦੇ ਵਿੱਚ ਇੰਨਾ ਹੀ ਸੀਗਾ, ਇਹ ਨਹੀਂ ਆ ਸਕਦਾ, ਤਾਂ ਇਹਦੇ ਇੰਨੇ ਜਿਹੜੇ ਹੈਗੇ ਆ ਇੱਥੇ ਵਾਧੂ ਲੋਕਲ ਲੀਡਰ ਬਣੇ ਫਿਰਦੇ ਆ। ਹੁਣ ਤੱਕ ਤਾਂ ਲੀਡਰਾਂ ਦੀ ਬਾਹਰ ਲਾਈਨ ਲੱਗੀ ਹੋਣੀ ਚਾਹੀਦੀ ਸੀ। ਤੁਸੀਂ ਇਹ ਕੀ ਕਰ ਰਹੇ ਹੋ? ਸਾਡਾ ਮੁੱਖ ਮੰਤਰੀ ਦਾ ਬਹੁਤ ਚੰਗਾ ਹੈ, ਅਸੀਂ ਤੁਹਾਨੂੰ ਜਿਹੜਾ ਹੈਗਾ ਇਹ ਕੰਮ ਨਹੀਂ ਕਰਨ ਦਿੰਦੇ। ਹੋ ਸਕਦਾ ਅਸੀਂ ਜਿਹੜਾ ਇਹ ਕੰਮ ਨਾ ਕਰਦੇ। ਅਸੀਂ ਤਾਂ ਮੀਟਿੰਗ ਹੀ ਚਾਹੁੰਦੇ ਆ, ਅਸੀਂ ਚਾਹੁੰਦੇ ਸਾਡੇ ਨਾਲ ਬਹਿ ਕੇ ਗੱਲ ਕਰੇ, ਅਸੀਂ ਕਿੱਥੇ ਗਲਤ ਹੈ। ਅਸੀਂ ਰੁਜ਼ਗਾਰ ਮੰਗਦੇ ਆ, ਰੁਜ਼ਗਾਰ ਮੰਗਣਾ ਕੀ ਗੱਲ ਗੁਨਾਹ ਹੈ? ਪੂਰੇ ਤਿੰਨ ਸਾਲ ਹੋ ਗਏ, ਚੌਥਾ ਸਾਲ ਚੱਲੀ ਜਾਂਦਾ, ਸਿੰਗਲ ਭਰਤੀ ਦਾ ਇਸ਼ਤਿਹਾਰ ਨਾ ਤਾਂ ਸਿੱਖਿਆ ਮਹਿਕਮੇ ਦੇ ਵਿੱਚ ਤੇ ਨਾ ਸਿਹਤ ਮਹਿਕਮੇ ਦੇ ਵਿੱਚ ਜੇ ਇਹਨਾਂ ਨੇ ਦਿੱਤਾ। ਹੁਣ ਵੀ ਅਸੀਂ ਚੈਲੰਜ ਕਰਦੇ, ਇੱਥੇ ਆ ਕੇ ਸਾਡੇ ਨਾਲ ਕੋਈ ਇਹਨਾਂ ਦਾ ਬੰਦਾ ਬਹਿਸ ਕਰ ਲੇ, ਸਾਨੂੰ ਇਸ਼ਤਿਹਾਰ ਦਿਖਾ ਦੇ ਵੀ ਆਹ ਇਸ਼ਤਿਹਾਰ ਦਿੱਤਾ ਸਾਡੀ ਸਰਕਾਰ ਨੇ, ਤਾਂ ਅਸੀਂ ਇੱਥੇ ਹੀ ਪੁਤਲਾ ਨਹੀਂ ਸਾੜਦੇ, ਅਸੀਂ ਮੁੜ ਜਾਂਗੇ। ਅਸੀਂ ਤਾਂ ਬਹੁਤ ਟਾਈਮ ਦਿੱਤਾ, ਮੀਟਿੰਗ ਕਰੇ ਸਾਡੇ ਨਾਲ। ਮੀਟਿੰਗਾਂ ਤੋਂ ਕੋਈ ਭੱਜਦਾ? ਜੇ ਕੰਮ ਨਹੀਂ ਕਰਨਾ ਹੁੰਦਾ, ਮੀਟਿੰਗਾਂ ਤੋਂ ਹੀ ਭੱਜਦਾ ਹੁੰਦਾ। ਸਾਡੀਆਂ ਮੰਗਾਂ ਬਹੁਤ ਹੀ ਥੋੜੀਆਂ ਜਿਹੀਆਂ, ਰੁਜ਼ਗਾਰ ਮੰਗਦੇ ਆ, ਹੱਕ ਹੈ। ਅਸੀਂ ਕਹਿੰਦੇ ਆ ਵੀ ਸਿੱਖਿਆ ਮਹਿਕਮੇ ਦੇ ਵਿੱਚ ਚਾਹੇ ਈਟੀਟੀ ਹੈ, ਚਾਹੇ ਮਾਸਟਰ ਕੇਡਰ ਹੈ, ਚਾਹੇ ਐਨਟੀਟੀ ਹੈ, ਚਾਹੇ ਲੈਕਚਰਰ ਹੈ, ਸਾਰਿਆਂ ਦਾ ਇਸ਼ਤਿਹਾਰ ਦਿੱਤਾ ਜਾਵੇ। ਸਿਹਤ ਮਹਿਕਮੇ ਦੇ ਵਿੱਚ ਜਿਹੜਾ ਹੈਗਾ ਜਿੰਨੀਆਂ ਪੋਸਟਾਂ ਖਾਲੀ ਪਈਆਂ ਉਹਨਾਂ ਦਾ ਇਸ਼ਤਿਹਾਰ ਦਿੱਤਾ ਜਾਵੇ। ਮਾਸਟਰ ਕੇਡਰ ਦੇ ਇੱਕ ਨਿਗੋਣੀ ਜੀ ਪਚਵੰਜਾ ਪਰਸੈਂਟ ਦੀ ਬੇਤੁਕੀ ਸ਼ਰਤ ਲਾਈ ਗਈ ਹੈ, ਜਿਹੜੀ ਕਿ ਅੱਜ ਤੱਕ ਨਹੀਂ ਲੱਗੀ, ਕਿਉਂਕਿ ਇਹ ਬੀਐਡ ਜਿਹੜੀ ਅੱਜ ਵੀ ਪੰਤਾਲੀ ਪਰਸੈਂਟ ਤੇ ਕਰਾਈ ਜਾਂਦੇ ਆ, ਉਹਨੂੰ ਦੂਰ ਕੀਤਾ ਜਾਵੇ। ਇਹੀ ਮੁੱਖ ਮੰਤਰੀ ਸਟੇਜਾਂ ਤੇ ਜਦੋਂ ਤੋਂ ਬਣਿਆ, ਉਦੋਂ ਪਹਿਲਾਂ ਤੋਂ, ਬਣਨ ਤੋਂ ਵੀ ਪਹਿਲਾਂ ਤੋਂ, ਇਸੇ ਸ਼ਹਿਰ ਦੇ ਵਿੱਚ ਡ੍ਰੀਮਲੈਂਡ ਕਲੋਨੀ 'ਚ ਸਾਨੂੰ ਬਿਠਾ ਕੇ ਜਦੋਂ ਮੁੱਖ ਮੰਤਰੀ ਨਹੀਂ ਸੀ, ਇਹ ਬਿਆਨ ਦਿੰਦਾ ਪ੍ਰੈਸ ਦੇ ਵਿੱਚ ਕਿ ਜਿਹੜਾ ਓਵਰੇਜ ਹੈ, ਇਹ ਬੇਰੁਜ਼ਗਾਰੀ ਕਿਉਂ ਹੁੰਦੇ ਆ? ਸੈਂਤੀ ਸਾਲ ਇੱਕ ਦਿਨ ਟੱਪ ਗਿਆ ਕਿ ਓਵਰੇਜ ਹੋ ਗਏ। ਕੈਪਟਨ ਹੋ ਗਿਆ, ਬਾਦਲ ਹੋ ਗਿਆ, ਢੀਂਡਸਾ ਹੋ ਗਿਆ, ਇਹਨਾਂ ਦੇ ਜਿਹੜਾ ਹੈਗਾ ਇੰਨੀ ਇੰਨੀ ਉਮਰ ਹੋ ਗਈ, ਨੱਬੇ ਟੱਪਣ ਨੂੰ ਹੋ ਗਏ, ਕੋਈ ਟੱਪ ਗਿਆ, ਇਹ ਕਿਵੇਂ ਇਲੈਕਸ਼ਨ ਲੜੀ ਜਾਂਦੇ ਆ? ਇਹਨਾਂ ਤੇ ਕਿਉਂ ਪੈਰਾਮੀਟਰ ਲੱਗਦਾ? ਕੋਈ ਵੀ ਓਵਰੇਜ ਨਹੀਂ ਹੋਊਗਾ। ਮੈਂ ਮੁੱਖ ਮੰਤਰੀ ਬਣ ਗਿਆ, ਸਾਰਿਆਂ ਨੂੰ ਮੌਕਾ ਦਊਂਗਾ ਉਮਰ ਹੱਦ ਛੋਟ ਦੇ ਕੇ। ਚਾਰ ਸਾਲਾਂ ਸਟੇਜਾਂ ਤੇ ਵੀ ਬੋਲ ਬੋਲ ਵਰਤ ਲਿਆ ਸਾਨੂੰ, ਉਮਰ ਹੱਦ ਛੋਟ ਨਹੀਂ ਦਊਂਗਾ, ਧਰਨਿਆਂ ਲਾਉਂਦੇ ਆ, ਓਵਰੇਜ ਹੋ ਗਏ, ਮੇਰੇ ਕੋਲ ਆਏ, ਮੈਂ ਉਹਨਾਂ ਨੂੰ ਮੌਕਾ ਦਊਂਗਾ। ਉਹ ਮੌਕਾ ਹੀ ਮੰਗਦੇ ਹਾਂ ਅਸੀਂ, ਇੱਕ ਮੌਕਾ ਦੇ ਦੇ। ਅਸੀਂ ਤਾਂ ਭਰਤੀ ਦੇ ਵਿੱਚ ਬੈਠਣਾ, ਟੈਸਟ ਦੇਣਾ, ਜੇ ਕਲੀਅਰ ਕਰ ਗਏ ਤਾਂ ਅਸੀਂ ਲੱਗ ਜਾਂਗੇ। ਸਾਡਾ ਕੀ ਇਹਦੇ ਵਿੱਚ ਗਲਤ? ਅਸੀਂ ਤਾਂ ਆਣੇ ਆ ਇੱਥੇ ਹੁਣੇ ਹੀ ਆ ਜੇ ਕੋਈ ਇਹਨਾਂ ਦਾ, ਜੇਕਰ ਕੋਈ ਕੋਈ ਵੀ ਹੈਗਾ ਵਾਧੂ ਇਹਨਾਂ ਦੇ ਹੈਗੇ, ਉੱਤੋਂ ਤੋਂ ਲੈ ਕੇ ਜਿਨ੍ਹਾਂ ਨੂੰ ਅਲੱਗ-ਅਲੱਗ ਨਾਂ ਦੇ ਦਿੱਤੇ ਲੋਕਾਂ ਨੇ, ਉਹਨਾਂ ਚੋਂ ਅਸੀਂ ਤਾਂ ਨੇ ਸਾਡੇ ਨਾਲ ਆ ਕੇ ਬਹਿਸ ਕਰ ਲਏ, ਕਿਉਂ ਐਵੇਂ ਮੱਥਾ ਮਾਰਦੇ ਸੋਸ਼ਲ ਮੀਡੀਆ ਦੇ ਲੋਕਾਂ ਨਾਲ?
ਕੀ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਨੂੰ, ਜਿਵੇਂ ਤੁਸੀਂ ਕਿਹਾ ਵੀ ਸਟੇਜਾਂ ਤੇ ਆ ਕੇ ਪਹਿਲਾਂ ਬਹੁਤ ਕੁਝ ਕਹਿੰਦੇ ਹੁੰਦੇ, ਸਪੀਚਾਂ ਦੇ ਵਿੱਚ ਬਹੁਤ ਕੁਝ ਕਹਿੰਦੇ ਸੀ, ਤੁਹਾਡੇ ਧਰਨਿਆਂ ਦੇ ਵਿੱਚ ਆ ਕੇ ਬਹਿੰਦੇ ਸੀ, ਹੁਣ ਕੀ ਲੱਗਦਾ ਤੁਸੀਂ ਉਹਨਾਂ ਨੂੰ ਬਗਾਨੇ ਕਿਉਂ ਲੱਗਣ ਲੱਗੇ? ਹੁਣ ਕੀ ਲੱਗਦਾ ਤੁਹਾਡੇ ਤੋਂ ਡਰ ਕਿਉਂ ਲੱਗਣ ਲੱਗ ਗਿਆ? ਹੁਣ ਮੈਂ ਜਿਵੇਂ ਬਾਈ ਹੋਰੇ ਵੀ ਦੱਸ ਰਹੇ ਸੀ ਕਿ ਮੀਟਿੰਗ ਸਾਡੀ ਇੱਕ ਮੁੱਖ ਮੰਤਰੀ ਸਾਹਿਬ ਨਾਲ ਤਾਂ ਹੋਈ ਨਹੀਂ ਹਲੇ ਤੱਕ, ਉਹ ਤਾਂ ਮੀਟਿੰਗ ਹੀ ਨਹੀਂ ਦਿੰਦੇ।
ਦੇਖੋ, ਆਪਾਂ ਇੱਕ ਆਮ ਪਿੰਡਾਂ ਦੇ ਵਿੱਚ ਗੱਲ ਕਰਦੇ ਹੁੰਦੇ ਆ ਵੀ ਉਹੀ ਮੁੰਡਾ ਹੁੰਦਾ ਜਿਹੜਾ ਮਾਂ ਪਿਓ ਨੇ ਪਾਲ ਕੇ ਵੱਡਾ ਕੀਤਾ ਹੁੰਦਾ। ਕਈ ਵਾਰ ਕੀ ਹੁੰਦਾ, ਮੁੰਡਾ ਮਾੜਾ ਨਿਕਲ ਜਾਂਦਾ, ਉਹਨੂੰ ਵਿਆਹੁੰਦੇ ਜਾਂਦੇ ਆ ਵੀ ਸਾਡੀ ਅਸੀਂ ਬੁਢਾਪੇ ਸਾਡੀ ਸੇਵਾ ਕਰੂਗਾ, ਰੋਟੀਆਂ ਖਾਣ ਨੂੰ ਮਿਲਣਗੀਆਂ। ਪਰ ਪਤਾ ਉਦੋਂ ਲੱਗਦਾ ਉਹ ਨਹੁੰ ਮਗਰ ਲੱਗ ਕੇ ਆਪ ਵੀ ਸਾਰਾ ਕੁਝ ਅੱਡ ਕਰ ਲੈਂਦਾ, ਮਾਂ ਪਿਓ ਨੂੰ ਬੁਢਾਪੇ 'ਚ ਵੀ ਰੋਟੀਆਂ ਆਪਦੀਆਂ ਪਕਾਉਣੀਆਂ ਪੈਂਦੀਆਂ। ਪੰਜਾਬ ਵਾਲਿਆਂ ਨੇ ਵਿਚਾਰਿਆਂ ਨੇ ਬੜੇ ਚਾਅ ਦੇ ਨਾਲ ਮੁੱਖ ਮੰਤਰੀ ਬਣਾਇਆ ਸੀ, ਉਹਦੇ ਵਿੱਚ ਸਾਰੇ ਜਿੰਨੇ ਪਿੱਛੇ ਬੈਠੇ, ਜਿੰਨੇ ਨਾਰੇ ਲਾ ਰਹੇ ਸਾਰੇ ਹੀ ਆ, ਸਾਰਿਆਂ ਨੇ ਵੋਟਾਂ ਪਾਈਆਂ, ਬਾਨਵੇਂ ਐਮਐਲਏ ਦੇ ਤੇ ਮੁੱਖ ਮੰਤਰੀ ਬਣਾਦਾ ਵੀ ਸਾਡਾ ਆਮ ਘਰਾਂ ਦਾ ਮੁੱਖ ਮੰਤਰੀ ਬਣ ਗਿਆ, ਹੁਣ ਸਾਡੇ ਕੰਮ ਹੋਣਗੇ, ਸਾਡੀ ਸੁਣੂਗਾ। ਪਰ ਬੜੀ ਜਦੋਂ ਨਮੋਸ਼ੀ ਹੋਈ, ਮੁੱਖ ਮੰਤਰੀ ਬਣਦਿਆਂ ਸਾਰ ਬਣ ਕੇ ਸਾਰਾ ਕੁਝ ਜਿਵੇਂ ਨਹੁੰ ਮਗਰ ਲੱਗ ਜਾਂਦਾ, ਸਾਰਾ ਕੁਝ ਦਿੱਲੀ ਵਾਲਿਆਂ ਨੂੰ ਚੱਕ ਕੇ ਚਾਬੀਆਂ, ਪੰਜਾਬ ਦਾ ਸਾਰਾ ਸਾਢੇ ਤਿੰਨ ਕਰੋੜ ਲੋਕਾਂ ਦਾ ਹੱਕ ਪੰਜਾਬ ਨੂੰ ਫੜਾਤਾ। ਆਹ ਚੱਕੋ, ਮੈਂ ਤਾਂ ਕੋਈ ਕੰਮ ਕਰਨਾ ਨਹੀਂ, ਐਸ਼ ਕਰਨੀ ਆ ਆਪਦੀ, ਉਹ ਮੈਨੂੰ ਕਰਨ ਦਿਓ, ਤੁਸੀਂ ਕੁਝ ਕਰਨਾ ਨਹੀਂ ਕਰਨਾ ਤੁਹਾਡੇ ਜੁੰਮੇ ਆ। ਉਹ ਹੁਣ ਲੁੱਟ ਕੇ ਲਿਜਾਈ ਜਾਂਦੇ ਆ ਪੰਜਾਬ ਨੂੰ, ਇਹਦੇ ਕੋਲ ਕੁਝ ਕਰਨ ਨੂੰ ਹੈ ਨਹੀਂ ਕੰਮ। ਇਹਨੇ ਸਾਰੇ ਦੇ ਸਾਰੇ ਆਪਦੇ ਹੱਕ ਵੇਚ ਤੇ ਦਿੱਲੀ ਵਾਲਿਆਂ ਨੂੰ।
ਫਿਰ ਉਹ ਕਿਹੜੀ ਕੋਠੀ, ਉਹ ਕਿਹੜਾ ਘਰ ਆ? ਉਹ ਹੁਣ ਜਿਵੇਂ ਅੱਜ ਤੁਸੀਂ ਸੰਗਰੂਰ ਆਏ ਹੋ, ਉਹ ਕੋਠੀ ਉਹ ਘਰ ਹਾਲੇ ਤੱਕ ਲੱਭਿਆ ਜਿਹੜੇ ਕਹਿੰਦੇ ਹੁੰਦੇ ਸੀ ਕਿ ਮੇਰੀ ਕੋਠੀ, ਮੇਰਾ ਘਰ ਹਰ ਆਮ ਖਾਸ ਦੇ ਲਈ, ਪੰਜਾਬ ਦੇ ਵਸਨੀਕ ਦੇ ਲਈ, ਪੰਜਾਬ ਦੇ ਨਾਗਰਿਕ ਦੇ ਲਈ, ਪੰਜਾਬ ਦੇ ਵੋਟਰ ਦੇ ਲਈ ਖੁੱਲ੍ਹਾ ਰਹੂਗਾ, ਉਹ ਘਰ ਲੱਭਿਆ ਹਾਲੇ ਤੱਕ?
ਉਹ ਘਰ ਲੱਭਦੇ ਲੱਭਦੇ ਚੌਥਾ ਸਾਲ ਆ ਗਿਆ। ਇੱਕੋ ਹੀ ਘਰ ਕਹਿੰਦੇ ਹੁੰਦੇ ਸੀ ਕਿ ਡ੍ਰੀਮਲੈਂਡ ਕਲੋਨੀ ਦੇ ਵਿੱਚ, ਕਿਉਂਕਿ ਉੱਥੇ ਵਾਕਈ ਅਸੀਂ ਇਲੈਕਸ਼ਨ ਤੋਂ ਪਹਿਲਾਂ ਇਹਦੇ ਨਾਲ ਬਹਿ ਕੇ ਪ੍ਰੈਸ ਕਾਨਫਰੰਸਾਂ ਕੀਤੀਆਂ ਹੋਈਆਂ ਵੀ ਇਹਦਾ ਘਰ ਹੈ। ਉਹ ਲੱਭਦੇ ਲੱਭਦੇ ਤਿੰਨ ਸਾਲ ਹੋ ਗਏ। ਤੁਹਾਨੂੰ ਵੀ ਪਤਾ ਹੈ ਡ੍ਰੀਮਲੈਂਡ ਕਲੋਨੀ 'ਚ ਹੈ, ਡ੍ਰੀਮਲੈਂਡ ਕਲੋਨੀ ਦੇ ਦਰਸ਼ਨ ਨਹੀਂ ਕਿਸੇ ਨੂੰ ਕਰਨ ਦਿੱਤੇ, ਪਾਰਕਿੰਗ ਦੇ ਵੀ ਨਹੀਂ। ਉਦੋਂ ਪਹਿਲਾਂ ਹੀ ਲੋਹੇ ਦੀਆਂ ਬੈਰੀਕੇਡਿੰਗਾਂ ਦੇ ਅੱਗੇ ਪੁਲਿਸ ਲੱਗ ਜਾਂਦੀ ਆ, ਕੁੱਟ ਕੇ ਤੋਰ ਦਿੰਦੀ ਆ ਵਾਪਸ। ਬਹੁਤ ਕੋਸ਼ਿਸ਼ ਕੀਤੀ ਉਹ ਲੱਭਣ ਦੀ, ਅੱਜ ਉਹ ਤਾਂ ਲੱਭਿਆ ਨਹੀਂ ਸਾਨੂੰ ਘਰ। ਅੱਜ ਅਸੀਂ ਇਹੀ ਸੋਚਿਆ ਕੀ ਪਤਾ ਸੰਗਰੂਰ ਦੇ ਲੋਕ ਜਿਹੜੇ ਹੁੰਦੇ ਆ, ਆਂਦੇ ਨੇ ਜਦੋਂ ਮੁੱਖ ਮੰਤਰੀ ਦੀ ਲੋਕਲ ਸੀਟ ਹੁੰਦੀ ਹੈ, ਜਿਵੇਂ ਬਾਦਲਾਂ ਦੀ ਲੰਬੀ ਸੀਗੀ, ਕੈਪਟਨ ਸੀਗਾ ਜਿਹੜਾ ਪਟਿਆਲਾ ਸੀ, ਹਰ ਇੱਕ ਦੇ ਲਈ ਉਹ ਇੱਕ ਐਮਐਲਏ ਸੀ, ਹਰ ਰੋਜ਼ ਰੋਜ਼ ਘਰੇ ਜਾਣਾ, ਮਿਲਣਾ ਕਰਨਾ ਉਹਨਾਂ ਲਈ ਆਮ ਗੱਲ ਹੈ। ਅਸੀਂ ਉਹਨਾਂ ਦੇ ਲੋਕਾਂ ਕੋਲ ਜਾਵਾਂਗੇ ਸੰਗਰੂਰ ਦੇ, ਸੰਗਰੂਰ ਦੀ ਸੀਟ ਹੈ, ਉਹਨਾਂ ਨੂੰ ਪੁੱਛਾਂਗੇ ਭਾਈ ਸਾਨੂੰ ਤਾਂ ਉਸ ਘਰ 'ਚ ਮਿਲਿਆ ਨਹੀਂ ਅੱਜ ਤੱਕ, ਕੀ ਤੁਹਾਨੂੰ ਕਿੱਥੇ ਮਿਲਦਾ? ਜੇ ਤੁਹਾਨੂੰ ਕਿਸੇ ਨੂੰ ਮਿਲਦਾ ਤਾਂ ਸਾਨੂੰ ਵੀ ਮਿਲਾ ਦਿਓ। ਅਸੀਂ ਧੱਕੇ ਖਾਂਦੇ ਫਿਰਦੇ ਪੂਰੇ ਪੰਜਾਬ ਦੇ ਬੇਰੁਜ਼ਗਾਰ ਇਕੱਠੇ ਹੋ ਕੇ।
ਕੀ ਲੱਗਦਾ ਫਿਰ ਹੱਲ ਹੋ ਜੂ ਇਦਾਂ ਪੁਤਲੇ ਫੂਕਣ ਦੇ ਨਾਲ, ਕਰਨ ਦੇ ਨਾਲ ਹੋਊ ਹੱਲ? ਕਰਨਗੇ ਹੱਲ ਤੁਹਾਡਾ?
ਦੇਖੋ, ਹੁਣ ਹੁਣ ਤਾਂ ਕਰੋ ਤੇ ਮਰੋ ਤੇ ਆ, ਹੱਲ ਕਰਨਾ ਪੈਣਾ। ਨਾ ਕਰਨਗੇ ਤਾਂ ਇਹਨਾਂ ਦਾ ਹੱਲ ਅਸੀਂ ਸ਼ੁਰੂ ਕਰਤਾ, ਐਂ ਸਾਰੇ ਲੋਕ ਕਰ ਦੇਣਗੇ, ਇਹਨਾਂ ਨੂੰ ਤੋੜ ਦੇਣਗੇ ਜਿਵੇਂ ਪਹਿਲਾਂ ਵਾਲੇ ਤੋਰੇ ਆ। ਅਸੀਂ ਤਾਂ ਹੁਣ ਇੱਥੋਂ ਸ਼ੁਰੂਆਤ ਕੀਤੀ ਹੈ, ਇਹ ਤੋਂ ਬਾਅਦ ਜਿੱਥੇ ਜਿੱਥੇ ਜਾਨੂੰ ਲੋੜ ਪਈ, ਕਿਉਂਕਿ ਇਹ ਤੋਂ ਬਾਅਦ ਤਿਆਰ ਹੀ ਹੈ ਤਰਨਤਾਰਨ ਜਿਹੜਾ ਜਿਮਨੀ ਇਲੈਕਸ਼ਨ ਤਿਆਰ ਹੈ। ਇਹ ਤੋਂ ਬਾਅਦ ਅਗਲਾ ਅਸੀਂ ਤਰਨਤਾਰਨ ਸ਼ਹਿਰ ਹੋ ਗਿਆ, ਉਸ ਸ਼ਹਿਰ ਦੇ ਵਿੱਚ ਵੀ ਮਾਰਚ ਕਰਾਂਗੇ, ਭੰਡੀ ਪ੍ਰਚਾਰ ਕਰਾਂਗੇ, ਪੂਰੀ ਸੀਟ ਤੇ ਮਗਰ ਮਗਰ ਜਾਵਾਂਗੇ, ਜਿੱਥੇ ਜਿੱਥੇ ਜਾਇਆ ਕਰਨਗੇ, ਜਿੱਥੇ ਬਾਈ ਇਲੈਕਸ਼ਨ ਹੋਗੀ। ਉਦੋਂ ਬਾਅਦ ਬਲਾਕ ਜਿਹੜੀ ਬਲਾਕ ਸੰਮਤੀ, ਪੰਚਾਇਤ ਸਮਤੀਆਂ ਪਿੰਡਾਂ 'ਚ ਜਾਵਾਂਗੇ, ਉਦੋਂ ਬਾਅਦ ਐਮਸੀ ਦੀਆਂ ਸ਼ਹਿਰਾਂ 'ਚ ਜਾਵਾਂਗੇ। ਹੁਣ ਅਸੀਂ ਆਹੀ ਕੰਮ ਕਰਾਂਗੇ, ਇਹਦੀ ਕੋਠੀ ਕੋਈ ਨਹੀਂ ਘੇਰਦੇ ਅਸੀਂ, ਇਹਦੇ ਵੋਟਰਾਂ ਤੱਕ ਜਾਵਾਂਗੇ, ਉਹਨਾਂ ਨੂੰ ਪੁੱਛਾਂਗੇ ਵੀ ਜੇ ਤੁਹਾਨੂੰ ਕਿਤੇ ਮਿਲਦਾ। ਪਿੰਡਾਂ ਦੇ ਵਿੱਚ ਇਹਨਾਂ ਦੇ ਬੜੇ ਹੈਗੇ ਆ ਜਿਹੜੇ ਪ੍ਰਧਾਨ ਬਣਾਏ ਹੋਏ ਆ, ਬੜੇ ਹੈਗੇ ਆ ਜਿਹੜੇ ਬੜੇ ਜ਼ਿਆਦਾ ਸੋਸ਼ਲ ਮੀਡੀਆ ਦੇ ਲੋਕਾਂ ਨਾਲ ਲੜਦੇ ਆ, ਉਹਨਾਂ ਨੂੰ ਕਹਾਂਗੇ ਅਸੀਂ ਤੁਹਾਡੇ ਕੋਲ ਆ ਗਏ ਆ, ਤੁਸੀਂ ਹੱਲ ਕਰਾ ਦਿਓ, ਸਾਨੂੰ ਮਿਲਾ ਦਿਓ ਮੁੱਖ ਮੰਤਰੀ।
ਤੁਹਾਨੂੰ ਨਹੀਂ ਲੱਗਦਾ ਕਿ ਸੂਬੇ ਦੇ ਮੁੱਖ ਮੰਤਰੀ ਦਾ ਉਹਨਾਂ ਦੇ ਖੁਦ ਦੇ ਸ਼ਹਿਰ ਦੇ ਵਿੱਚ ਪੁਤਲਾ ਫੂਕਣਾ ਉਹਨਾਂ ਦੇ ਲਈ ਬੇਇੱਜ਼ਤ ਹੋ ਸਕਦਾ ਹੈ? ਲੱਗਦਾ ਨਹੀਂ?
ਦੇਖੋ, ਇਹ ਬੇਇੱਜ਼ਤ ਹੋ ਸਕਦੇ ਆ। ਅਸੀਂ ਕਿੰਨੇ ਸਾਲ ਹੋ ਗਏ ਕੋਠੀ ਅੱਗੇ ਜਾਂਦੇ ਆ, ਉੱਥੇ ਕੁੱਟ ਕੇ ਪੱਗਾਂ ਜਿਹੜੀਆਂ ਰੋਲੀਆਂ ਜਾਂਦੀਆਂ, ਚੁੰਨੀਆਂ ਰੋਲੀਆਂ ਜਾਂਦੀਆਂ, ਕੀ ਉਹ ਸਾਡੀ ਬੇਇੱਜ਼ਤੀ ਨਹੀਂ ਪੰਜਾਬ ਦੇ ਬੇਰੁਜ਼ਗਾਰਾਂ ਦੀ? ਤਿੰਨ ਸਾਲ ਅਸੀਂ ਵੀ ਤਾਂ ਉੱਥੋਂ ਕੁੱਟ ਖਾ ਖਾ ਕੇ ਮੁੜਦੇ ਰਹੇ ਹਾਂ। ਜੇ ਇਹਦੇ ਸ਼ਹਿਰ ਦੇ ਵਿੱਚ ਜੇ ਵਾਕਿਆ ਸੱਚਾ ਹੋਊਗਾ ਤਾਂ ਸਾਨੂੰ ਸ਼ਹਿਰ ਵਾਲੇ ਆਪੇ ਦੱਸਣਗੇ ਵੀ ਸਾਡਾ ਮੁੱਖ ਮੰਤਰੀ ਦਾ ਬਹੁਤ ਸੱਚਾ, ਤੁਸੀਂ ਕਿਉਂ ਇਹ ਕੰਮ ਕਰੀ ਜਾਂਦੇ ਹੋ? ਤੁਸੀਂ ਦੇਖ ਲਿਓ, ਸਾਥ ਸਾਡਾ ਦਿੰਦੇ ਅੱਜ ਕਿ ਮੁੱਖ ਮੰਤਰੀ ਦਿੰਦੇ, ਤੁਹਾਡੇ ਸਾਹਮਣੇ ਹੋਊਗਾ ਕੈਮਰਿਆਂ ਦੇ।
ਜੀ, ਬਹੁਤ ਬਹੁਤ ਧੰਨਵਾਦ।